ਸ਼ਹੀਦ ਹੋਏ ਸੀ। ਹੁਣ ਵੀ ਨਿਰਦੋਸ਼ ਹਿੰਦੂਆਂ ਦੇ ਉੱਤੇ ਉਹਨਾਂ ਦਾ ਨਾਂ ਪੁੱਛ ਕੇ ਕਿ ਤੁਹਾਡੇ ਨਾਂ ਦੇ ਪਿੱਛੇ ਕੁਮਾਰ ਲੱਗਦਾ ਜਾਂ ਤੁਹਾਡੇ ਨਾਂ ਦੇ ਪਿੱਛੇ ਸ਼ਰਮਾ ਲੱਗਦਾ, ਉਹਨਾਂ ਨੂੰ ਮੌਕੇ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ। ਕੀ ਬੀਤੀ ਹੋਊਗੀ ਉਹਨਾਂ ਭੈਣਾਂ ਦੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਪਤੀ ਦਾ ਕਤਲ ਹੋਇਆ।
ਜਿਸ ਤਰ੍ਹਾਂ ਇਹ ਆਤੰਕੀ ਹਮਲਾ ਹੋਇਆ, ਉਸ ਦਾ ਜਵਾਬ ਭਾਰਤ ਹੁਣ
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਖਤਮ ਕਰੋ! ਖਤਮ ਕਰੋ, ਖਤਮ ਕਰੋ! ਅੱਤਵਾਦ ਦੇ ਦੋਸ਼ੀਆਂ ਨੂੰ ਫਾਂਸੀ ਸਜ਼ਾ ਦਿਓ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਹਾਏ ਹਾਏ!
ਭਾਰਤ ਮਾਤਾ! ਤੋਂ ਬਾਜ ਨਹੀਂ ਆ ਰਿਹਾ। ਪਹਿਲਾਂ ਵੀ ਸਾਡੇ ਜਿਹੜੇ ਸੈਨਿਕ ਨੇ ਉਹਨਾਂ ਦੇ ਉੱਤੇ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਸੀ ਤੇ ਸਾਡੇ ਕਈ ਸੈਨਿਕ ਉਸ ਦੇ ਵਿੱਚ ਸ਼ਹੀਦ ਹੋਏ ਸੀ। ਹੁਣ ਵੀ ਨਿਰਦੋਸ਼ ਹਿੰਦੂਆਂ ਦੇ ਉੱਤੇ ਉਹਨਾਂ ਦਾ ਨਾਂ ਪੁੱਛ ਕੇ ਕਿ ਤੁਹਾਡੇ ਨਾਂ ਦੇ ਪਿੱਛੇ ਕੁਮਾਰ ਲੱਗਦਾ ਜਾਂ ਤੁਹਾਡੇ ਨਾਂ ਦੇ ਪਿੱਛੇ ਸ਼ਰਮਾ ਲੱਗਦਾ, ਉਹਨਾਂ ਨੂੰ ਮੌਕੇ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ। ਕੀ ਬੀਤੀ ਹੋਊਗੀ ਉਹਨਾਂ ਭੈਣਾਂ ਦੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਪਤੀ ਦਾ ਕਤਲ ਹੋਇਆ? ਕੀ ਬੀਤੀ ਉਹਨਾਂ ਮਾਵਾਂ ਦੇ ਉੱਤੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਨੌਜਵਾਨ ਪੁੱਤ ਮਾਰੇ ਗਏ? ਅੱਜ ਪੂਰਾ ਭਾਰਤ ਦੇਸ਼ ਰੋ ਰਿਹਾ ਹੈ ਤੇ ਅਸੀਂ ਭਾਰਤ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇੱਕ ਇੱਕ ਹੰਝੂ ਜਿਹੜਾ ਸਾਡੀਆਂ ਭੈਣਾਂ ਦੇ ਅੱਖਾਂ ਦੇ ਵਿੱਚੋਂ ਨਿਕਲਿਆ ਤੇ ਅੱਜ ਭਾਰਤ ਦੇਸ਼ ਵਾਸੀਆਂ ਦੇ ਵਿੱਚੋਂ ਨਿਕਲਿਆ, ਅੱਖਾਂ ਦੇ ਵਿੱਚੋਂ ਹੰਝੂ ਨਿਕਲਿਆ, ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਮੁੜ ਕੇ ਕਦੇ ਕੋਈ ਭਾਰਤ ਦੇਸ਼ ਦੇ ਉੱਤੇ ਆਤੰਕਵਾਦੀ ਹਮਲਾ ਕਰਨ ਬਾਰੇ ਸੋਚੇ ਵੀ ਨਾ।
ਕਿਵੇਂ ਦੇਖਦੇ ਹੋ ਵੀ ਪਹਿਲਾਂ ਵੀ ਇਹ ਘਟਨਾ ਜਿਹੜੀ ਹੈ ਅਮਰੀਕਾ ਨਾਲ ਐਡਜਸਟ ਕਰਕੇ ਦੇਖੀ ਜਾ ਰਹੀ ਸੀ ਤੇ ਅੱਜ ਵੀ ਇਹੀ ਗੱਲ ਹੋਈ ਹੈ?
ਬਹੁਤ ਹੀ ਜ਼ਿਆਦਾ ਜਿਹੜਾ ਨਿੰਦਣਯੋਗ ਇਹ ਕੰਮ ਹੋਇਆ ਲਵਲੀ ਜੀ। ਅੱਜ ਪੂਰੇ ਭਾਰਤ ਦੇਸ਼ ਵਿੱਚ ਹੀ ਨਹੀਂ, ਵੱਖ-ਵੱਖ ਦੇਸ਼ਾਂ ਦੇ ਵਿੱਚ ਰੋਸ ਮੁਜ਼ਾਹਰੇ ਹੋ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਕਿਉਂ ਪਾਕਿਸਤਾਨ ਇਹਨਾਂ ਆਤੰਕਵਾਦੀਆਂ ਨੂੰ ਪਨਾਹ ਦਿੰਦਾ ਹੈ ਤੇ ਕਿਉਂ ਉਹਨਾਂ ਨੂੰ ਉਹ ਭਾਰਤ ਦੇਸ਼ ਦੇ ਉੱਤੇ ਹਮਲੇ ਕਰਨ ਦੇ ਲਈ ਉਕਸਾਉਂਦਾ ਹੈ? ਇਸ ਤਰ੍ਹਾਂ ਕਿੰਨਾ ਸਮਾਂ ਅਸੀਂ ਹਿੰਦੂ ਲੋਕ ਜ਼ੁਲਮ ਸਹਿੰਦੇ ਰਹਾਂਗੇ? ਕੀ ਇੱਕ ਹਿੰਦੂ ਹੋਣਾ ਪਾਪ ਹੈ? ਕਿ ਜਿਸ ਬੰਦੇ ਦੇ ਨਾਂ ਦੇ ਨਾਲ ਕੁਮਾਰ ਲੱਗਦਾ ਜਾਂ ਸ਼ਰਮਾ ਲੱਗਦਾ, ਕਿ ਉਹ ਇਸ ਦੇਸ਼ ਦੇ ਵਿੱਚ ਰਹਿ ਨਹੀਂ ਸਕਦਾ? ਸੋ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਅੱਜ ਹਰ ਇੱਕ ਭਾਰਤ ਵਾਸੀ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ, ਇਹ ਦੇਸ਼ ਵਾਸੀ ਮੰਗ ਕਰ ਰਹੇ ਨੇ ਭਾਰਤ ਸਰਕਾਰ ਕੋਲੋਂ।
ਕਰਦੇ ਤੁਸੀਂ?
ਮੈਂ ਜਿਹੜਾ ਕੱਲ ਬਹੁਤ ਦੁਖਦਾਈ ਘਟਨਾ ਸਾਡੇ ਦੇਸ਼ ਲਈ ਕਿ ਸਾਡਾ ਇੱਕ ਫੌਜੀ ਜਵਾਨ, ਉਹ ਵੀ ਅਫਸਰ, ਆਪਣੇ ਉਹ ਧੀ ਦੇ ਸਾਹਮਣੇ ਅੱਖਾਂ ਦੇ ਜਾਣਾ, ਐਦੋਂ ਵੱਡਾ ਦੁਖਾਂਤ ਨਹੀਂ ਹੋ ਸਕਦਾ।
ਮੌਤ ਦੂਜਿਆਂ ਦੀ ਵੀ ਹੋਈ ਹੈ, ਉਹ ਵੀ ਸਾਡੇ ਲਈ ਦੁਖਦਾਈ ਹੈ, ਪਰ ਜਿਹੜੀਆਂ ਧੀਆਂ ਨਾਲ ਆਹ ਘਟਨਾਵਾਂ ਵਾਪਰੀਆਂ ਨੇ, ਸਾਹਮਣੇ ਜਾਣਾ, ਹਾਲੇ ਦਿਨ ਵੀ ਕਿਹੜੇ ਹੋਏ ਨੇ, ਹੱਥਾਂ ਨੂੰ ਮਹਿੰਦੀ ਲੱਗੀ ਹੈ, ਹਨੀਮੂਨ ਮਨਾਉਣ ਗਏ ਨੇ, ਖੁਸ਼ੀਆਂ ਦੇ ਵਿੱਚ ਇਹ ਕੁਛ ਹੋ ਜਾਣਾ, ਇਹ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਨਰਕ 'ਚ ਵੀ ਜਗ੍ਹਾ ਨਹੀਂ ਮਿਲਣੀ, ਜਿਨ੍ਹਾਂ ਨੇ ਐਡੀ ਕਰਤੂਤ ਕਰੀ ਆ। ਮੈਂ ਕਹਿੰਦਾ ਲੜਾਈ ਲੜੋ, ਮੈਦਾਨੇ ਜੰਗ 'ਚ ਆਓ, ਉਹ ਸਾਨੂੰ ਮਾਰਨ, ਅਸੀਂ ਉਹਨਾਂ ਨੂੰ ਮਾਰੀਏ। ਉਹਨਾਂ ਦੇ ਘਰੇ ਪਾਕਿਸਤਾਨੀ ਫੌਜੀਆਂ ਦੀਆਂ ਜਾਂਦੀਆਂ ਨੇ ਡੈੱਡ ਬੋਡੀਆਂ, ਸਾਡਿਆਂ ਦੀਆਂ ਸਾਡੇ ਆਉਂਦੀਆਂ ਨੇ। ਅਸੀਂ ਰੋ ਕੇ ਥੋੜ੍ਹਾ ਦਿਖਾਇਆ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ, ਪਰ ਜਿਹੜੀਆਂ ਕਰਤੂਤਾਂ ਪਾਕਿਸਤਾਨ ਕਰ ਰਿਹਾ ਹੈ, ਸਭ ਨੂੰ ਪਤਾ ਹੈ ਕਿ ਇਹਦੇ ਪਿੱਛੇ ਬਹੁਤ ਵੱਡਾ ਹੱਥ ਹੈ, ਸ਼ਰਾਰਤ ਆ। ਇਹਦਾ ਮੂੰਹ ਤੋੜਵਾ ਸਾਡੀ ਦੇਸ਼ ਦੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ। ਜਾਂ ਤਾਂ ਪੰਗਾ ਨਾ ਲੈਂਦੇ, ਜਿਹੜੀ 370 ਵਾਲਾ ਸਿਆਪਾ ਜੇ ਪਾਇਆ, ਹੁਣ ਫਿਰ ਲੱਕ ਬੰਨ੍ਹ ਕੇ ਪੈ ਜਾਣਾ ਚਾਹੀਦਾ, ਪਿੱਛੇ ਨਹੀਂ ਦੇਖਣਾ ਚਾਹੀਦਾ। ਜਿਹੜੇ ਅਸੀਂ ਲੋਕ ਖੜ੍ਹੇ ਹਾਂ ਜੀ, ਗੁਰੂ ਤੇਗ ਬਹਾਦਰ ਦੁਨੀਆ ਦੀ ਚਾਦਰ ਜਿਹੜੇ ਮੰਨੇ ਗਏ ਨੇ, ਉਹਦਾ ਤੇ ਅਮਰਨਾਥ ਯਾਤਰਾ, ਅਸੀਂ ਸਾਰੇ ਧਰਮਾਂ ਨੂੰ ਇੱਕ ਮੁੱਠ 'ਚ ਰੱਖਿਆ ਹੋਇਆ ਹੈ। ਸਾਡੇ ਪਾਤਸ਼ਾਹ ਕਰਕੇ ਗਏ ਨੇ, ਮੈਂ ਥੋੜ੍ਹਾ ਕਰਤਾ। ਅਸੀਂ ਕਿਤੇ ਨਹੀਂ ਇਹੋ ਜਿਹਾ ਚੱਲਣ ਦੇਵਾਂਗੇ, ਚਾਹੇ ਸਾਡੇ ਹਿੰਦੂ ਭਰਾ ਨੇ, ਚਾਹੇ ਮੁਸਲਮਾਨ ਨੇ, ਈਸਾਈ ਨੇ, ਕੋਈ ਨੇ। ਜਿਹੜਾ ਹਿੰਦੁਸਤਾਨ ਦਾ ਵਸਨੀਕ ਹੈ, ਜਿਹੜਾ ਕੋਈ ਦੇਸ਼ ਇਹਨਾਂ ਵੱਲ ਅੱਖ ਭਰ ਕੇ ਝਾਕੂਗਾ, ਉਹਦੀ ਅੱਖ ਕੱਢਣ ਤੱਕ ਅਸੀਂ ਜਾਵਾਂਗੇ। ਇਹ ਜੋ ਘਟਨਾ ਬਹੁਤ ਦੁਖਦਾਈ ਹੈ। ਅਸੀਂ ਕਹਿ ਰਹੇ ਹਾਂ ਵੀ ਜਦੋਂ ਇਹ ਹੱਥ ਲੱਗ ਗਏ, ਇਹਨਾਂ ਨੂੰ ਕਟਹਿਰੇ 'ਚ ਖੜ੍ਹਾ ਕੇ, ਜਿਵੇਂ ਪਾਕਿਸਤਾਨੀ ਜਿੰਨੇ ਵੀ ਪਾਕਿਸਤਾਨ ਦੇ ਦੇਸ਼ ਨੇ ਨਾ ਮੁਸਲਮਾਨਾਂ ਦੇ, ਉਹ ਜਿਵੇਂ ਟੋਟਾ ਟੋਟਾ ਕਰਦੇ ਨੇ, ਇਹਨਾਂ ਦਾ ਵੀ ਕਰਨਾ ਚਾਹੀਦਾ, ਤਾਂ ਸਾਡੀ ਧੀ ਨੂੰ ਸ਼ਾਂਤੀ ਆਊ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਵੇਂ ਆਪਾਂ ਸਾਰਿਆਂ ਨੇ ਕਿਹਾ ਹੈਗਾ ਵੀ ਪਾਕਿਸਤਾਨ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਦੇਖੋ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਵਾਰ-ਵਾਰ ਹਮਲੇ ਹੋ ਰਹੇ ਨੇ, ਇਹਨਾਂ ਨੂੰ ਰੋਕਿਆ ਜਾਵੇ ਔਰ ਇਹਨਾਂ ਦੇ ਉੱਪਰ ਜਿਹੜਾ ਹੈਗਾ ਲਗਾਮ ਲਗਾਈ ਜਾਵੇ ਔਰ ਪਾਕਿਸਤਾਨ ਨੂੰ ਸਖਤ ਤੋਂ ਸਖਤ ਜਿਹੜੀ ਹੈ ਮਤਲਬ ਉਹ ਕਰਿਆ ਜਾਵੇ, ਤਾਂ ਜੋ ਜਿਹੜੇ ਇਹ ਇਸ ਤਰ੍ਹਾਂ ਦੇ ਆਤੰਕਵਾਦੀ ਹਮਲੇ ਹੋ ਰਹੇ ਨੇ, ਇਹ ਰੋਕੇ ਜਾ ਸਕਣ।
ਜੀ।
ਇਹੀ ਮੇਨ ਮੰਗ ਜਿਹੜੀ ਹੈ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ।
ਜੀ, ਚਲੋ ਆਓ ਜੀ, ਉਧਰ ਇੱਧਰ ਹੋ ਮਾੜਾ ਜਿਹਾ।
ਇਹ ਜਿਹੜਾ ਪਾਕਿਸਤਾਨ ਹੈ ਨਾ ਜੀ, ਇਹਨੇ ਸਾਰੇ ਸੰਸਾਰ ਨੂੰ ਗਧੀ ਗੇੜ 'ਚ ਪਾ ਰੱਖਿਆ ਹੈ। ਸਿੱਧਾ ਇਹਦੇ ਤੇ ਅਟੈਕ ਹੋ ਕੇ ਇਸ ਦੇਸ਼ ਨੂੰ ਖਤਮ ਕਰਨਾ ਪਊਗਾ। ਇਹਦਾ ਇੱਕੋ ਹੀ ਇਲਾਜ ਹੈ, ਕਿਉਂਕਿ ਇਹ ਸੱਪ ਦੇ ਬੱਚੇ ਨੇ, ਇਹ ਨਹੀਂ ਸਮਝਣ ਵਾਲੇ। ਤਾਂ ਅਸੀਂ ਤਾਂ ਸਾਰਿਆਂ ਦੇ ਇੱਕੋ ਹੀ ਖੁਆਇਸ਼ ਹੈ ਵੀ ਹੁਣ ਟਾਈਮ ਆ ਗਿਆ ਕਿ ਇਹਨਾਂ ਨੂੰ ਕੁਚਲ ਦੇਣਾ ਚਾਹੀਦਾ। ਇਹ ਬਿੱਛੂ ਔਰ ਸੱਪ ਨੂੰ ਕੁਚਲ ਦੇਣਾ ਚਾਹੀਦਾ ਇਹਨਾਂ ਨੂੰ। ਇਹ ਕੁਚਲੇ ਤੇ ਹੀ ਬਾਜ਼ ਆਉਣਗੇ, ਕਿਉਂਕਿ ਨਿਰਦੋਸ਼ਾਂ ਦੀ ਹੱਤਿਆ, ਹੁਣ ਤੱਕ ਇਹ ਫੌਜ ਨਾਲ ਟੱਕਰ ਲੈਂਦੇ ਸੀਗੇ, ਇਹਨਾਂ ਨਿਰਦੋਸ਼ਾਂ ਨੂੰ ਮਾਰਿਆ ਹੈ ਔਰ ਨਿਰਦੋਸ਼ ਵੀ ਨਾਮ ਪੁੱਛ-ਪੁੱਛ ਕੇ ਮਾਰਿਆ ਹੈ। ਇਸ ਤੋਂ ਘਿਨੌਨੀ ਹਰਕਤ ਨਹੀਂ ਹੋ ਸਕਦੀ। ਤਾਂ ਇਹਨਾਂ ਦਾ ਇੱਕੋ ਇਲਾਜ ਹੈ ਵੀ ਇਹਨਾਂ ਨੂੰ ਕੁੱਤੇ ਦੀ ਮੌਤ ਮਾਰਿਆ ਜਾਵੇ, ਉੱਥੇ ਬਿਠਾ ਕੇ ਇਹਨਾਂ ਦੇ ਘਰ 'ਚ ਜਾ ਕੇ ਮਾਰਿਆ ਜਾਵੇ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ
ਜੀ।
ਕੀ ਕਹਿਣਾ ਚਾਹੁੰਦੇ ਹੋ?
ਜੋ ਵੀ ਕੱਲ੍ਹ ਆਤੰਕਵਾਦੀਆਂ ਨੇ ਇਹ ਇੱਕ ਨਿਰਦੋਸ਼ ਲੋਕਾਂ ਨੂੰ ਕਤਲ ਕਰਕੇ ਸਾਡੀ ਹਿੰਦੂ ਕੌਮ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਸ ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਔਰ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਡਰਨ ਵਾਲੇ ਨਹੀਂ ਹਾਂ। ਜੇ ਸਾਨੂੰ ਯਾਤਰਾ ਤੋਂ ਰੋਕਣ ਦੇ ਲਈ ਉਹਨਾਂ ਨੇ ਇੱਕ ਸ਼ੜਯੰਤਰ ਰਚਿਆ, ਅਸੀਂ ਇਸ ਸ਼ੜਯੰਤਰ ਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਅਸੀਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ, ਆਤੰਕਵਾਦ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕਰੋ। ਭਾਰਤ ਸਰਕਾਰ ਨੂੰ ਚਾਹੀਦਾ ਕਿ ਪਾਕਿਸਤਾਨ ਦੇ ਉੱਤੇ ਹਮਲਾ ਕਰਕੇ ਉਸ ਨੂੰ ਨੇਸਤੋ ਨਾਬੂਦ ਕੀਤਾ ਜਾਵੇ ਔਰ ਜਿਹੜੇ ਹਿੰਦੁਸਤਾਨ ਦੇ ਅੰਦਰ ਇਹਨਾਂ ਤਾਕਤਾਂ ਨੂੰ ਬੜ੍ਹੋਤਰੀ ਦੇ ਰਹੇ ਨੇ, ਇਹਨਾਂ ਤਾਕਤਾਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਚਾਹੇ ਉਹ ਜਿੰਨੇ ਮਰਜ਼ੀ ਵੱਡੇ ਤੋਂ ਵੱਡੇ ਬੰਦੇ ਨੇ। ਸਾਡੀ ਇਹੀ ਮੰਗ ਹੈ ਕਿ ਇਸ ਆਤੰਕਵਾਦ ਨੂੰ ਜਲਦ ਤੋਂ ਜਲਦੀ ਨੱਥ ਪਾਈ ਜਾਵੇ।
ਜਿਹੜੀ ਪੁਲਵਾਮਾ ਤੇ ਇੱਕ ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਹੋਈ ਹੈ, ਉਹ ਇੱਕ ਵੱਡੀ ਸਾਜ਼ਿਸ਼ ਦਾ ਇੱਕ ਅੰਜਾਮ ਉਹਨਾਂ ਨੇ ਦਿੱਤਾ ਆ। ਉਸ ਦੇ ਉੱਪਰ ਸਾਰਾ ਦੇਸ਼ ਜਿਹੜਾ ਹੈ ਬਹੁਤ ਦੁਖੀ ਹੈ ਔਰ ਇਸ ਘਟਨਾ ਦੇ ਉੱਪਰ ਦੇਸ਼ ਦੇ ਬੜੇ ਬੜੇ ਨੇਤਾ ਔਰ ਪ੍ਰਧਾਨ ਮੰਤਰੀ ਤੱਕ ਆਪਣੀ ਜਿਹੜੀ ਵਿਦੇਸ਼ ਯਾਤਰਾ ਆ, ਉਹ ਆਪਣੀ ਵਿੱਚ ਛੱਡ ਕੇ ਆਏ ਨੇ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਦੇਸ਼ ਜਿਹੜਾ ਆ ਇਸ ਬੜੀ ਘਟਨਾ ਤੇ, ਜਿਹੜੀ ਅੱਜ ਤੋਂ ਬਲਕਿ 20 ਸਾਲ ਪਹਿਲਾਂ ਵੀ ਕਦੇ ਕੋਈ ਐਸੀ ਘਟਨਾ ਨਹੀਂ ਹੋਈ ਹੈ, ਉਹ ਜਿਹੜੀ ਹੁਣ ਇਹ ਐਡੀ ਬੜੀ ਘਟਨਾ ਹੋਈ ਹੈ, ਬੜੀ ਵੱਡੀ ਸਾਜ਼ਿਸ਼ ਸੀਗੀ। ਇਹਦੇ ਪਿੱਛੇ ਪਾਕਿਸਤਾਨ ਦੇ ਸਰਕਾਰ ਦਾ ਹੱਥ ਹੈ, ਉਹਨਾਂ ਦੇ ਆਤੰਕਵਾਦੀ ਇਰਾਦਿਆਂ ਦਾ ਹੱਥ ਹੈ। ਇਸ ਕਰਕੇ ਇਸ ਦੇ ਉੱਪਰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਦੇਸ਼ ਜਿਹੜਾ ਹੈ, ਜਿਸ ਤਰ੍ਹਾਂ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੇ ਸਰਜੀਕਲ ਸਟ੍ਰਾਈਕ ਕੀਤੀ ਸੀਗੀ, ਇਸ ਤਰ੍ਹਾਂ ਦੀ ਕੋਈ ਯੋਜਨਾ ਹੋਵੇ ਜਿਹਦੇ ਨਾਲ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ, ਤਾਂ ਕਿ ਉਹ ਮੁੜ ਦੁਬਾਰਾ ਇਸ ਤਰ੍ਹਾਂ ਦੀ ਕੋਈ ਯੋਜਨਾ ਹੋਵੇ ਜਿਹਦੇ ਨਾਲ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ, ਤਾਂ ਕਿ ਉਹ ਮੁੜ ਦੁਬਾਰਾ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ।
ਜੀ ਜਲੋਟਾ ਜੀ, ਤੁਸੀਂ ਬੋਲੋ ਪਹਿਲਾਂ ਅੱਜ। ਕੀ ਕਹਿਣਾ ਚਾਹੁੰਦੇ ਹੋ ਜੀ ਪਹਿਲਗਾਮ ਹਮਲਾ ਹੋਇਆ?
ਜੋ ਪਹਿਲਗਾਮ ਹਮਲਾ ਬੜਾ ਨਿੰਦਾਯੋਗ ਹੈ। ਇਹ ਜੋ ਆਤੰਕਵਾਦ ਨੇ ਹਮਲਾ ਕੀਤਾ ਹੈ ਅੱਜ ਭਾਰਤ 'ਤੇ, ਇਹਦਾ ਇਹਨਾਂ ਨੂੰ ਇਲਜ਼ਾਮ ਭੁਗਤਣਾ ਪਊ ਆਉਣ ਵਾਲੇ ਸਮੇਂ ਵਿੱਚ। ਇਹ ਜੋ ਇਹਨਾਂ ਨੇ ਕੀਤਾ, ਇਹ ਜੰਮੂ ਕਸ਼ਮੀਰ ਨੂੰ ਜੋ ਵਿਕਾਸ ਹੋ ਰਿਹਾ ਉਸ ਨੂੰ ਰੋਕਣ ਵਾਸਤੇ ਹਮਲਾ ਹੋਇਆ। ਬੜੇ ਵਿਕਾਸ ਇਸ ਤਰ੍ਹਾਂ ਹੀ ਹੁੰਦਾ ਰਹੇਗਾ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਵੀ ਉੱਥੇ ਪਹੁੰਚ ਚੁੱਕੇ ਨੇ ਤੇ ਜਲਦ ਤੋਂ ਜਲਦ ਇਸ 'ਤੇ ਕਾਰਵਾਈ ਹੋਏਗੀ ਤੇ ਜਿੰਨੇ ਵੀ ਆਤੰਕਵਾਦੀ ਇਸ ਦੇ ਸਾਜ਼ਿਸ਼ ਦੇ ਵਿੱਚ ਹੈਗੇ, ਉਹਨਾਂ ਦੀ ਅਰੈਸਟ ਪਾਈ ਜਾਏ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ।
ਹਾਂਜੀ ਭੱਲਾ ਜੀ, ਕੀ ਕਹਿਣਾ ਚਾਹੁੰਦੇ?
ਇਹ ਜੀ ਜਿਹੜੀ ਪਹਿਲਗਾਮ 'ਚ ਘਟਨਾ ਹੋਈ ਹੈ, ਬਹੁਤ ਮਾੜਾ ਹੋਇਆ ਹੈ। ਰਾਤ ਦੀ ਮਤਲਬ ਬਹੁਤ ਜ਼ਿਆਦਾ ਮਤਲਬ ਦੁੱਖ ਹੈ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਕਿਉਂਕਿ ਜਿਹੜੇ ਵਿਚਾਰੇ ਘੁੰਮਣ ਵਾਸਤੇ ਗਏ ਸੀ, ਕਿਸੇ ਦੀ 6 10 ਦਿਨ ਪਹਿਲਾਂ ਸ਼ਾਦੀ ਹੋਈ ਸੀ, ਕੋਈ ਨੇਵੀ ਵਿੱਚ ਲੈਫਟੀਨੈਂਟ ਸੀ, ਔਰ ਜਿਹੜਾ ਵੀ ਮਰਿਆ, ਮੌਤ ਤਾਂ ਹਰ ਕਿਸੇ ਦੀ ਵੀ ਆਵੇ ਉਹ ਦੁਖੀਦਾਈ ਹੁੰਦੀ ਹੈ। ਲੇਕਿਨ ਅਸੀਂ ਇਹੀ ਆਪਣੀ ਹਿੰਦੁਸਤਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ 'ਤੇ ਸਖਤ ਕਾਰਵਾਈ ਪਾਕਿਸਤਾਨ 'ਤੇ ਕਰਨੀ ਚਾਹੀਦੀ ਹੈ, ਤਾਂ ਕਿ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਪਾਕਿਸਤਾਨ ਕਦੇ ਵੀ ਸਾਡਾ ਮਿੱਤਰ ਨਹੀਂ ਹੋ ਸਕਦਾ, ਦੋਸਤ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਹੋ ਜੇ, ਲੇਕਿਨ ਇਹਦਾ ਇਲਾਜ ਕਰਨਾ ਚਾਹੀਦਾ ਤਾਂ ਕਿ ਅੱਤਵਾਦ ਨੂੰ ਨੱਥ ਪਾਈ ਜਾਵੇ।
ਵਿਸ਼ਾਲ ਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੰਜਾਬ ਦੇ ਵਾਸੀ ਹੋਣ ਦੇ ਨਾਤੇ ਮੈਂ ਇਹੀ ਕਹੂੰਗਾ ਵੀ ਇਹ ਸਾਡਾ ਜੋ ਪੁਰਾਣਾ ਜ਼ਖਮ ਸੀ, ਉਹ ਕੁਰੇਦਿਆ ਗਿਆ, ਕਿਉਂਕਿ ਅੱਜ ਤੋਂ 25 ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਇਸੇ ਪੁਲਵਾਮਾ ਦੇ ਵਿੱਚ 37 ਸਿੱਖਾਂ ਨੂੰ ਇੱਕ ਪਿੰਡ ਦੇ ਵਿੱਚ ਵੱਢ ਦਿੱਤਾ ਗਿਆ ਸੀ, ਜੋ ਕਿ ਉੱਥੇ ਦੇ ਵਾਸੀ ਸੀ। ਉਸੇ ਤਰ੍ਹਾਂ ਅੱਜ 25 ਸਾਲ ਬਾਅਦ ਪੁਲਵਾਮਾ ਦੇ ਵਿੱਚ ਅਟੈਕ ਹੋਇਆ, ਜਿਸ 'ਚ ਸਾਡੇ ਹਿੰਦੂ ਭਰਾਵਾਂ ਨੂੰ ਉਸੇ ਤਰੀਕੇ ਨਾਲ ਸ਼ਹਾਦਤ ਮਿਲੀ ਹੈ। ਤੇ ਮੈਨੂੰ ਮੰਗ ਤਾਂ ਪੂਰੇ ਦੇਸ਼ ਦੀ ਇੱਕੋ ਆਵਾਜ਼ ਹੈ ਕਿ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਔਰ ਮੈਨੂੰ ਪੂਰੀ ਆਸ ਹੈ ਆਪਣੀ ਸੈਂਟਰ ਦੀ ਗਵਰਨਮੈਂਟ ਤੋਂ, ਮੋਦੀ ਸਰਕਾਰ ਤੋਂ, ਕਿ ਜਲਦ ਤੋਂ ਜਲਦ ਇਸ ਦੇ ਖਿਲਾਫ ਤਗੜਾ ਐਕਸ਼ਨ ਲਿੱਤਾ ਜਾਊ।
ਕੀ ਮੰਗ ਕੀ ਕਰਦੇ ਹੋ? ਹੰਸ ਜੀ।